ਮੈਗੀ ਕਿਹਦੇ ਨਾਲ ਬਣਾਈ ਜਾਂਦੀ ਆ?
ਕਿਹਦੇ ਨਾਲ ਬਣਾਈ ਜਾਂਦੀ ਹੈ ਮੈਗੀ?
ਉਹ ਗੰਦੇ ਆਟੇ ਨਾਲ ਬਣਾਈ ਜਾਂਦੀ ਆ।
ਹਾਏ ਹਾਏ।
ਪਹਿਲਾਂ ਉਹਨੂੰ ਆਟਿਆਂ ਨੂੰ ਪੈਰ ਨਾਲ ਗੰਦੇ ਕਰਦੇ ਆ।
ਹੂੰ ਹੂੰ
ਫਿਰ ਉਹਨਾਂ ਨੂੰ
ਮੈਗੀ ਬਣਾ ਦਿੰਦੇ ਨੇ।
ਫਿਰ ਉਹਨਾਂ ਨੂੰ ਮੈਗੀ ਬਣਾ ਦਿਆ।
ਹੂੰ ਹੂੰ
ਫਿਰ ਮੈਗੀ ਬਣਾ ਕੇ ਨਾ, ਮੈਗੀ ਬਣਾ ਕੇ ਉਹਨਾਂ ਨੂੰ ਵੀ ਪੈਰ ਨਾਲ ਐਵੇਂ ਐਵੇਂ
ਗੁੰਨਦੇ ਆਟਾ।
ਗੋਲ ਗੋਲ
ਗੁੰਨਦੇ ਨੇ ਆਟਾ ਹੈ।
ਜਦੋਂ ਆਟਾ ਗੁੰਨਦੇ ਨੇ, ਫਿਰ ਆਟੇ 'ਚ ਐਵੇਂ ਐਵੇਂ ਕਰਦੇ ਨੇ ਹਿੱਲ ਹਿੱਲ ਕੇ, ਗੋਲ ਮਟੋਲ।
ਹਾਏ ਹਾਏ। ਅੱਛਾ, ਐ ਦੱਸ ਮੈਨੂੰ, ਜਿਹੜੇ ਕੋਲਡ ਡਰਿੰਕ ਨੇ, ਪੀਣੇ ਚਾਹੀਦੇ ਨੇ?
ਉਹ ਤਾਂ ਪੀਣੇ ਵੀ ਨਹੀਂ ਚਾਹੀਦੇ।
ਕਿਉਂ?
ਕਿਉਂਕਿ ਉਹਨਾਂ 'ਚ ਵੀ ਜਰਮਸ ਹੁੰਦੇ ਨੇ। ਉਹ ਪੇਟ ਨੂੰ ਵੀ ਜਰਮਸ ਬਣਾ ਸਕਦਾ।
ਕੈਮੀਕਲ।
ਕੈਮੀਕਲ ਵੀ ਹੁੰਦੇ ਨੇ। ਔਰ ਕੈਮੀਕਲ ਉਹ ਨਾਲ ਬਣਾਏ ਜਾਂਦੇ ਨੇ, ਜ਼ਹਿਰ ਨਾਲ।
ਹੂੰ ਹੂੰ ਹਾਏ, ਜ਼ਹਿਰ ਖਾਂਦੇ ਆਪਾਂ। ਗ੍ਰੇਪਸ?
ਗ੍ਰੇਪਸ ਪੈਰ ਨਾਲ।
ਪੈਰ ਨਾਲ ਵਾਸ਼ ਕਰਦੇ ਨੇ?
ਪੈਰ ਨਾਲ ਵਾਸ਼ ਕਰਕੇ ਉਹਨਾਂ 'ਚ ਪਾਣੀ ਭਰ ਜਾਂਦੇ, ਕਿਉਂਕਿ ਉਹ ਗੰਦੀ ਮੋਟਰ 'ਚੋਂ ਪੈਰ ਸਾਫ਼ ਕਰਦੇ ਨੇ।
ਪਾਣੀ ਲੈਂਦੇ ਨੇ। ਪਾਣੀ ਲੈਂਦੇ ਨੇ। ਤੇ ਉਹ ਕੀ ਕਹਿੰਦੇ ਹੁੰਦੇ ਨੇ ਆਪਣੇ ਓਰੀਓ ਬਿਸਕਿਟ?
ਔਰ ਬਿਸਕੁਟ ਤਾਂ ਜਮਾ ਵੀ ਨਹੀਂ ਖਾਣੇ, ਕਿਉਂਕਿ ਔਰ ਬਿਸਕੁਟ 'ਚ ਵੀ ਜਰਮਸ ਹੁੰਦੇ ਨੇ।
ਕਿਉਂਕਿ ਉਹਨਾਂ ਦੀ ਕਰੀਮ ਬਹੁਤ ਪੁਰਾਣੀ ਹੁੰਦੀ ਆ।
ਉਹਦੀ ਕਰੀਮ ਪੁਰਾਣੀ ਹੋ ਜਾਂਦੀ ਆ। ਫਿਰ ਤਾਂ ਉਹ ਤਾਂ ਉਹ ਅੱਛੀ ਲੱਗਦੀ ਬੱਚਿਆਂ ਲਈ।
ਬੱਚਿਆਂ ਦਾ ਬੱਚਿਆਂ ਨੂੰ ਅੱਛੀ ਲੱਗਦੀ ਆ, ਪਰ ਉਹਦੇ ਨਾਲ ਪੇਟ ਖਰਾਬ ਹੋ ਜਾਂਦਾ ਨਾ।
ਪੇਟ ਤਾਂ ਖਰਾਬ ਹੁੰਦਾ, ਲੇਕਿਨ ਦੰਦ ਵੀ ਖਰਾਬ ਹੋ ਸਕਦੇ ਨੇ।
ਓ ਮਾਈ ਗੋਡ।
ਔਰ ਉਹ ਵੀ ਨਾ ਖਾਣੀ ਚਾਹੀਦੀ ਕਿੰਡਰ ਜੋਏ। ਉਹ 'ਚ ਜਿਹੜੀ ਚੀਜ਼ਾਂ ਨਿਕਲਦੀਆਂ ਨੇ ਨਾ, ਉਹ ਮਾਮੂਲੀ ਨਹੀਂ ਹੈਗੀ, ਉਹ ਖਤਰਨਾਕ ਨੇ।
ਹੂੰ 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 ਕਿੰਡਰ ਜੋਏ ਮਾਮੂਲੀ ਨਹੀਂ ਹੈਗੀ, ਖਤਰਨਾਕ ਆ।
ਹਾਂਜੀ।
ਓ ਮਾਈ ਗੋਡ।
ਪਤਾ ਕਿਉਂ?
ਹੂੰ ਹੂੰ
ਕਿਉਂਕਿ ਉਹ ਜ਼ਹਿਰ ਨਾਲ ਬਣਾਈ ਹੁੰਦੀ ਆ।
ਪੁੱਤ, ਜ਼ਹਿਰੇ ਖਾਂਦੇ ਨੇ ਸਾਰੇ ਉਰੇ, ਬੈਡ ਚੀਜ਼ਾਂ।
ਵਾਈਟ ਉਰੇ ਤਾਂ ਸਾਰੇ ਹੀ ਜ਼ਹਿਰ ਖਾਂਦੇ ਨੇ, ਕਿਉਂਕਿ ਉਹ ਚੋਰ ਹੁੰਦੇ ਨੇ।
ਹੂੰ ਹੂੰ ਹਾਂ, ਪੈਸੇ ਲਈ ਚੋਰੀ, ਪੈਸੇ ਲਈ ਕਰਦੇ ਨੇ ਸਾਰਾ ਕੁਝ।
ਉਹ ਸਾਰਾ ਕੁਝ ਪੈਸੇ ਲਈ ਵੀ ਕਰਦੇ ਨੇ, ਕਿਉਂਕਿ ਉਹਨਾਂ ਨੂੰ ਕੋਈ ਪੈਸੇ ਨਹੀਂ ਦਿੰਦਾ, ਤਾਂ ਉਹਨਾਂ ਨੂੰ ਮਾਰ ਕੇ ਉਹਨਾਂ ਦੀ ਨਾ
ਹੂੰ। ਗੰਦੀਆਂ ਚੀਜ਼ਾਂ ਤੇ ਤਿਆਰ ਕਰਦੇ ਨੇ ਉਹ ਆਪਣੇ ਲਈ।
ਉਹ ਉਹਨਾਂ ਲਈ ਗੰਦੀ ਚੀਜ਼ਾਂ ਟਰਾਈ ਕਰਦੇ।
ਅੱਛਾ, ਸਕੂਲ ਦੇ ਬੱਚਿਆਂ ਨੂੰ ਤੇ ਛੋਟੇ ਮੰਮੀਆਂ ਦੇ ਬੱਚਿਆਂ ਨੂੰ ਕੀ ਕਹੋਗੇ ਤੁਸੀਂ ਵੀ ਕੀ ਨਹੀਂ ਖਾਣਾ ਚਾਹੀਦਾ?
ਉਹਨਾਂ ਨੂੰ ਤਾਂ ਕਹੂਗਾ ਕਿ
ਘਰ ਦੀ ਚੀਜ਼ ਖਾਣੀ ਚਾਹੀਦੀ ਹੈ ਨਾ।
ਘਰ ਦੀ ਚੀਜ਼ ਤਾਂ ਖਾਣੀ ਚਾਹੀਦੀ ਆ। ਸਾਡੇ ਸਕੂਲ ਦੇ ਕੋਲ ਇੱਕ ਕੈਂਟੀਨ ਆ, ਉਹ 'ਚ ਰਿਦਮ ਦੀਦੀ ਦੀ ਫਰੈਂਡ ਹੈ ਨਾ, ਉਹ 'ਚ ਗੰਦੀ ਚੀਜ਼ਾਂ ਖਾਂਦੀ ਆ ਸੀ, ਬਰਗਰ।
ਹੂੰ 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 ਓ ਮਾਈ ਗੋਡ।
ਪਤਾ ਹੈ, ਔਰ ਰਿਦਮ ਦੀਦੀ ਤਾਂ ਖਾ ਨਹੀਂ ਰਹੀ ਸੀ, ਫਿਰ ਬਾਅਦ ਚੋਂ ਰਿਦਮ ਦੀਦੀ ਖਾਣ ਦੀ ਜਿੱਦ ਕਰਨ ਲੱਗ ਗਈ।
ਜਿੱਦ ਕਰਨ ਲੱਗੀ।
ਹੂੰ।
ਪੁੱਤ, ਕੁਰਕੁਰੇ ਲੇਜ਼ ਦੇ ਵਿੱਚ ਵੀ ਜਰਮਸ ਹੁੰਦੇ ਨੇ।
ਉਹ ਤਾਂ ਸੱਪ ਨਾਲ ਮਨਾਏ ਜਾਂਦੇ ਨੇ।
ਸੱਪ ਨਾਲ?
ਹਾਂ।
ਸਨੇਕ ਵੀ ਹੁੰਦਾ ਨਾ ਕੁਲਫੀ ਦੇ ਵਿੱਚ। ਉਹ ਆਈਸਕ੍ਰੀਮ ਦੀ ਗੱਲ ਤਾਂ ਭੁੱਲ ਗਏ ਆਪਾਂ।
ਆਈਸਕ੍ਰੀਮ ਦੀ ਮੈਂ ਦੱਸ ਦੂੰਗਾ।
ਘਰੇ ਬਣਾਈ ਦੀ ਹੁੰਦੀ ਹੈ ਨਾ।
ਆਈਸਕ੍ਰੀਮ ਤਾਂ ਘਰ ਬਣਾਉਣ ਲਈ ਹੁੰਦੀਆਂ ਨੇ। ਬਾਹਰ ਦੀ ਆਈਸਕ੍ਰੀਮ ਖਾਵਾਂਗੇ, ਫਿਰ ਪਤਾ ਕੀ ਹੁੰਦਾ ਹੈ?
ਕੀ ਹੁੰਦਾ?
ਉਹਨਾਂ 'ਚ ਸਿਪਕਲੀ ਮਾਰਦੇ ਨੇ।
ਓ ਮਾਈ ਗॉड, ਸਿੱਕਲੀ ਵੜਦੇ ਨੇ?
ਸਿਪਕਲੀ।
ਅੱਛਾ।
ਫਿਰ
ਸਾਰਿਆਂ ਨੂੰ ਕਹਿ ਦੋ ਕਿ ਨਹੀਂ ਖਾਣੀ, ਮੰਮਾ ਦਾ ਪਾਪਾ ਦਾ ਕਹਿਣਾ ਮੰਨਿਆ ਕਰੋ।
ਰੱਖ ਕੇ ਫਿਰ ਉਹਨਾਂ ਨੂੰ ਉਹ ਬਰਫ਼ 'ਚ ਰੱਖ ਦਿੰਦੇ ਨੇ।
ਟੇਸਟੀ ਬਣਾ ਦਿੰਦੇ ਨੇ ਫਿਰ।
ਟੇਸਟੀ ਟੇਸਟੀ ਤਾਂ ਕੋਕੋ ਕੋਲਾ ਪਾ ਕੇ ਕਰਦੇ ਨੇ।
ਹੂੰ ਹੂੰ
ਫਿਰ ਉਹਨੂੰ ਫਰਿੱਜ 'ਚ ਰੱਖਦੇ ਆ, ਫਿਰ ਜਦੋਂ ਠੰਡੀ ਹੁੰਦੀ ਆ, ਫਿਰ ਉਹਨਾਂ ਨੂੰ ਕੁਲਫੀ ਵਾਲੇ 'ਚ ਰੱਖੀ ਜਾਂਦਾ ਹੈ। ਜਦੋਂ ਉਹਨਾਂ ਨੂੰ ਸਿਪਕਲੀ ਮਿਲਦੀ ਆ, ਉਹ ਵਿੱਚ ਪਾ ਦਿੰਦੇ ਨੇ।
ਹਾਏ, ਚਲੋ ਠੀਕ ਹੈ, ਸਾਰਿਆਂ ਨੂੰ ਕਹਿ ਦੋ ਕਿ ਵੀ ਨਾ ਤੁਹਾਨੂੰ ਕਿਸੇ ਨੂੰ ਨਹੀਂ ਖਾਣਾ ਚਾਹੀਦਾ ਗੰਦਾ ਫੂਡ ਬਾਹਰਲਾ।
ਬਾਹਰਲਾ ਕਿਸ ਨੂੰ ਗੰਦਾ ਫੂਡ ਨਹੀਂ ਖਾਣਾ ਚਾਹੀਦਾ।
ਓਕੇ, ਬਾਏ, ਸਤਿ ਸ਼੍ਰੀ ਅਕਾਲ।
ਬਾਏ।